ਨਹੀਂ ਰਾਜੂ ਉਹ ਨਹੀਂ ਉਹ ਮੇਰੀ
ਛੱਡ ਛੱਡ ਬਾਪ ਤੋਂ ਮੈਂ ਕਿਉਂ ਦੱਬ ਕੇ ਮੈਂ
ਮੁੱਤਾਰੀ
ਲੜਾਈ ਕਰਦਾ ਯਾਰ ਰਾਜੂ ਯਾਰ
ਅਰੇ ਅਰੇ
ਗੱਲ ਬਣਾਣੀ ਪੱਟੀ ਪੈਣੀ ਫਿਰ। ਤੇ ਦੁੱਧ ਵਾਲੀਆਂ ਲਈ ਫਿਰ ਫਿਰ ਤੇ ਫਿਰ ਵਿੱਚ ਤੁਰਿਆ ਫਿਰ ਮੈਂ ਤਾਂ ਨਾ ਚੌਂਟ ਕਰ ਲਾ
ਚਲ ਪੱਟੀ ਨੂੰ ਫਿਰ ਕੀ ਹੋ ਗਿਆ ਫਿਰ?
ਕੀ ਯਾਰ ਇਹਨੂੰ ਕੋਈ ਨਹੀਂ ਦੇਣਾ ਨਾ ਉਹ ਮੈਂ ਤਾਂ ਹੀ
ਕੈ ਰੁਪਈਆਂ ਦਾ ਤੈਨੂੰ ਰੱਖੋ ਦੋ ਮਿੰਟ ਕਰ ਲੈ
ਮੈਂ ਤਾਂ ਯਾਰ ਸਾਰਾ ਕੁਝ ਛੱਡ ਕੇ ਦੱਸਤਾ ਨੂੰ ਮੈਂ ਹੁਣ ਸਾਰਾ ਕਰੀ ਕਰ 30000 ਦਾ ਕਹਤਾ ਯਾਰ ਬਾਲੀਆਂ ਗੱਲਾਂ ਦਾ ਫਾਇਦਾ।
ਕੀ ਨਾ ਬਾਲੀਆਂ ਗੱਲਾਂ ਦਾ ਨਹੀਂ ਮੇਰੀ ਸੁਣਦਾ ਗੱਲ? ਸਾਈ ਸਾਈ ਤੇਰੇ ਲਈ ਹੋਣੀ
ਉਹ ਨਾ ਸੁਆਦੇ ਸੁਣਾਈ ਜਾਂ ਰਾਜੂ ਹੁਣ ਵੇਲ ਅਸੀਂ ਮਾਨ ਰੱਖੀ ਜਾਂਦੇ ਹਾਂ ਸਾਰੀਆਂ ਗੱਲਾਂ 'ਚ ਯਾਰ।
ਸਾਈ ਤੇਰੇ
ਦੋ ਦੰਦ ਬੱਚਾ ਹੈ
ਦੋ ਦੰਦ ਹੀ ਦਿਖਾਈ ਦਿਖਾ ਨਹੀਂ ਆ ਵੇਖੋ
ਦੋ ਦੰਦ ਹੀ ਲੱਗੇ ਆ ਜੇ ਹੁਣੇ ਲਾਏ ਆ।
ਆ ਬਈ ਜਿਹੜਾ ਜਿਹੜੀ ਹੁਣ ਬੋਲੀ ਹੋਣ ਰਹੀ ਆ ਦੋ ਦੰਦ ਬੱਚਾ ਹੈਗਾ ਦੋ ਦੰਦ ਬੱਚੇ ਦੀ ਬੋਲੀ ਹੋਣ ਜਾ ਰਹੀ ਆ ਇਹ।
ਵੀ ਝੂਠ ਜ਼ਬਾਨ ਨਹੀਂ ਆ ਵੇਖੋ ਜੀ
ਤੇ ਆਹ ਦੇਖ ਲਓ ਤੁਸੀਂ ਧਿਆਨ ਨਾਲ ਦੋ ਦੰਦ ਬੱਚਾ।
ਐਡੇ ਐਡੇ ਬੱਚੇ ਨਾ
ਓਏ ਇਧਰ ਬਚਾਲੋ ਬਾਪ ਪੁੱਤ ਸਾਰਾ ਪਿੰਡ ਰੋਕ ਲਿਆ ਚੌੜਾ ਦਾ ਕਰ ਲੋ ਖੜਾ।
ਪਾਰੇ ਹੋ ਜਾ ਯਾਰ
ਲੈ ਲੈ
ਅ- ਬਾਈ ਅ, ਮਤਲਬ ਦੋ ਦੰਦ ਦਾ ਮਤਲਬ ਕੀ ਹੁੰਦਾ ਇਹ?
ਦੋਂਦਾ ਦੋਂਦਾ ਦੋ ਦੰਦ।
ਦੋਂਦਾ।
ਪੌਣੇ ਦੋ ਸਾਲ ਦਾ।
ਮੇਰੀ ਸੁਣ ਲੈ ਗੱਲ। ਸਲਾਹ ਕਰਕੇ ਦੱਸੋ ਮੜਾ ਜਿਹਾ ਨਾ ਐ ਨਹੀਂ ਗੱਲ ਬਣਨੀ ਦੋ ਮਿੰਟ ਉਰੀ ਖੜ
ਜਾਵੜੋ ਤੁਸੀਂ ਬਾਹਰ ਜਾਵੜੋ ਪਰ
ਜਾਂ ਨਹੀਂ ਨਹੀਂ ਸਹੀ ਆ ਗੱਲ ਸਲਾਹ ਕਰ ਲਓ।
ਜਾਓ ਹਾਂ ਜੀ ਮੈਂ ਸਲਾਹ ਕਰ ਦਲੀਆਂ ਸੂਣ ਵਾਲੀਆਂ ਬੱਚਿਆਂ ਦੀਆਂ।
ਅੱਛਾ।
ਉਹ ਕਹਿੰਦੇ ਵੀ 18 ਦਾ ਲੈ
ਇਹਦੇ ਬਿਨਾਂ ਨਹੀਂ ਪੱਟੀ ਪੈਣੀ ਫਿਰ। ਤੇ ਦੁੱਧ ਵਾਲੀਆਂ ਲਈ ਫਿਰ ਫਿਰ ਤੇ ਫਿਰ ਵਿੱਚ ਤੁਰਿਆ ਫਿਰ ਮੈਂ ਤਾਂ ਨਾ।
ਚਲ ਪੱਟੀ ਨੂੰ ਫਿਰ ਕੀ ਹੋ ਗਿਆ ਫਿਰ?
ਨਹੀਂ ਫਿਰ ਬਾਲਾ ਫਰਕ ਆ।
ਫਿਰ ਉਹ ਬੱਕਰੀਆਂ ਵਾਲੇ
ਫਿਰ ਕੋਈ ਗੱਲ ਨਹੀਂ ਫੜਾ ਦੇ ਸਾਈ।
ਫਿਰ ਕਿੰਨੇ ਦਾ ਹੋਰ ਇੱਕੋ ਹੀ ਦਾ ਇੱਕੋ ਹੀ ਦਾ ਇੱਕੋ ਹੀ ਦਾ ਦੇ ਇੱਥੇ ਨਾ ਕੰਨ ਚ ਦਾ ਦੇ।
ਨਹੀਂ ਨਹੀਂ ਆਪਾਂ ਨੂੰ ਵੀ ਲੱਗੀ ਜਾਂਦੇ ਆ ਮੈਂ ਤੁਹਾਨੂੰ ਦੱਸ ਨਾ ਪਾਸੇ ਕੋ ਦੱਸਾਂ ਮੜਾ
ਹੌਲੀ।
ਮੁਸਲਮਾਨ ਬਾਈ ਹੋਰਾਂ ਨੂੰ ਕਹਿਤਾ ਹੁਣ ਪਹਿਲਾਂ ਹੀ।
27 ਜੇ 27 ਦਾ ਮੁਸਲਮਾਨ ਲੈਂਦਾ ਫਿਰ ਦੇ ਦਿਓ ਇੱਥੇ ਦੇ
ਮਾੜਾ ਜਿਹਾ ਪਾਸੇ ਹੋਣ ਦੇ ਹੁਣੇ ਬਣਾਉਨੇ ਆ ਰੱਸਾ ਯਾਰ ਕੋਈ
ਹਾਂ ਫਿਰ ਨਹੀਂ ਬਸ ਫਿਰ ਨਾ ਲੈਣ ਦੇ।
ਗਾਹਕ ਨਹੀਂ ਫਿਰ ਤਾਂ ਕੱਚੀਆਂ ਗੱਲਾਂ ਦਾ ਨਹੀਂ ਕੋਈ
ਹਾਂ ਛੱਡ ਦੇ ਭਾ
ਨਹੀਂ ਕੋਈ ਗੱਲ ਨੀ, ਫਿਰ ਦਵਾ ਦੇ ਬਹੁਤ
ਫਾਇਦਾ
ਹਾਂ
ਆ
ਨਹੀਂ ਐਡਾ ਮਾਲ ਵੇਚਿਆ ਹੁਣ ਮੈਂ ਤੇਰੇ ਨਾਲ ਪਕਾਈ ਨਹੀਂ ਕਰਦਾ ਬੱਕਰੀਆਂ ਵਾਲੇ ਭਾਅ ਚ ਪਾ ਦੇ ਬਸ ਕਿਉਂ ਜੀ?
ਨਹੀਂ ਨਹੀਂ। ਨਹੀਂ ਨਹੀਂ। ਸਾਢੇ ਬਾਈ ਦਾ।
ਬੁੜੀ ਬੰਦੇ ਦਾ ਬੁੜੀ ਬੰਦੇ ਦਾ ਕੋਈ ਫਰਕ ਨਹੀਂ।
ਬਸ ਬਸ ਤੈਨੂੰ ਉਹਨਾਂ ਦੇ ਬਿਨਾਂ ਪੁੱਛੇ ਕਹਿਤਾ ਮੈਨੇ।
ਨਹੀਂ ਬੁੜੀ ਬੰਦੇ ਦਾ ਕੋਈ ਫਰਕ ਨਹੀਂ।
ਨਹੀਂ ਨਹੀਂ ਕੋਈ ਗੱਲ ਨਹੀਂ ਬਾਈ ਕਦਰ ਕਰੋ ਹੁਣ ਸਾਡੀ।
ਕਿਹਦੀ?
ਨਹੀਂ ਨਹੀਂ ਹੁਣ ਤੁਸੀਂ ਹੁਣ ਤੁਸੀਂ ਹੋਰ ਗੱਲਾਂ ਨਹੀਂ ਹੋਗੇ।
ਹੁਣ ਤੁਹਾਨੂੰ ਓਏ ਉਹਨਾਂ ਨੇ ਮਾਲ ਖਰੀਦਿਆ ਦੋਵੇਂ ਭਾਈਆਂ
ਨਹੀਂ ਹੁਣ ਐ- ਇੰਨਾ
ਨਹੀਂ, ਹੁਣ ਤੁਸੀਂ ਹੋਰ
ਨੇ ਉਹ ਤੋਂ ਕੋਈ
ਇੰਨਾ
ਗੱਲਾਂ ਨਹੀਂ
ਕਦਰ ਕਰ ਕੋਈ ਕਦਰ ਕਰ ਬੰਦੇ ਦੀ।
ਮਾਣ ਕਰਕੇ ਓਏ ਇੰਨਾ ਮਾਣ ਕਰਕੇ ਆਹ ਸਾਡਾ ਮਾਣ ਰੱਖਿਆ ਤੂੰ ਨਹੀਂ ਅਸੀਂ ਤਾਂ ਇੰਨਾ ਮਾਣ ਕਰੀਏ ਨਾ ਤੁਸੀਂ ਆਹ ਮਾਣ ਰੱਖਿਆ ਸਾਡਾ
ਤੂੰ ਤਾਂ ਬਾਪ ਪੁੱਤ ਹੋ ਗਏ ਦੋ ਮੈਂ ਇਕੱਲਾ ਰਹਿ ਗਿਆ।
ਤਾਂ ਹੀ ਕਰਕੇ ਲੋਟ ਕਰਨਾ ਤੈਨੂੰ।
ਉਹ ਮੈਂ ਤੇਰੇ ਲਈ 25 ਦਾ ਨਿਬੇੜ 25 ਦਾ ਨਿਬੇੜ ਦੇ ਨਹੀਂ ਹਾਲ
ਹਾਂ ਉਹ ਮੇਰੇ ਕੰਨੀ ਹੈ।
ਉਹ ਨਹੀਂ ਹੋਣਾ ਯਾਰ 25 ਦਾ
ਨਹੀਂ ਲੱਖਿਆ
ਉਹ ਨਹੀਂ 27000 ਰੁਪਏ ਕਰੀ ਜਾਂਦਾ ਮੁਸਲਮਾਨ।
ਨਹੀਂ ਉਹ ਨਹੀਂ ਯਾਰ ਲੱਗੀ ਜਾਂਦਾ ਮੁੱਲ ਬੱਬੂ ਲੱਗੀ ਜਾਂਦਾ ਲੱਗੀ ਜਾਂਦੇ ਨਾ ਲੱਗਦੇ ਹੁੰਦੇ ਕਹਿ ਦਿੰਦੇ ਅਸੀਂ ਤਾਂ ਊਂ ਖੁਸ਼ ਸੀਗੇ ਮੈਂ ਕਿਹਾ ਮੈਂ ਆਖਿਆ ਉਹਨਾਂ ਦਾ ਉਹਨਾਂ ਦਾ
ਰੁਪਏ ਲੱਗੀ ਜਾਂਦੇ ਪਏ।
ਉਹ ਮੈਨੂੰ ਅਗਲੇ ਨੂੰ ਪੁੱਛ ਲੈਣ ਦੇ ਗੱਲ ਗਲਤ ਨਹੀਂ ਮੈਂ ਅਗਲਾ
ਦਿਲ 'ਚ ਹੀ ਨਹੀਂ ਸੀ।
ਚੱਲ ਕਰ ਲਾ ਕਰ ਲਾ ਜਾ
ਕਰ ਲਾ ਨਹੀਂ ਰਹਿ ਕਰਿਆ
ਛੱਡ ਕੇ ਵੀ ਨੂੰ
ਜਾਵੜਾ ਜਾਵੜਾ ਜਾ
ਰਹਿ ਕਰਿਆ।
ਹਾਂ
ਜਾ ਕਰਿਆ ਰਹਿ।
ਨਹੀਂ ਤੁਹਾਡਾ ਮਾਂ ਰੱਖਦਾ ਪਹਿਲਾਂ ਵਾਲੇ
ਇਹ ਨਾ ਅੜੀ ਨਾ ਅੜੀ ਬਾਪ ਪੁੱਤ ਛੱਡ ਦੋ ਅੜੀਆਂ ਝੜੀਆਂ।
ਨਾ ਤਾਂ ਜੀ
ਨਹੀਂ ਨਹੀਂ
ਅੱਜ ਲਾ ਦੋ ਫੁੱਲ ਝੜੀਆਂ ਬਾਪ ਪੁੱਤ। ਮੇਲਾ ਲਟਾ ਦੋ ਮੇਲਾ।
ਓਏ ਇਹਨਾਂ ਨੇ ਬੱਕਰੀਆਂ ਲਿਜਾਣਾ
ਤੂੰ
ਇਹ ਲੈ ਪੂਰਾ
ਓਏ
ਦੱਸਦਾ ਨਹੀਂ ਉਹਦਾ ਤੇਰੀ
ਆਏ ਨਿਬੜ ਗਿਆ
ਮੈਂ ਹੀ ਆਖਿਆ ਖੁਸ਼ ਹੋ ਕੇ
ਪੈਣਾ ਹਾਂ ਹਾਂ ਫੇਰ।
ਝੂਠ ਨਹੀਂ ਮੈਂ ਬੋਲਦਾ।
ਨਹੀਂ ਰਾਜੂ ਲੱਗੇ ਰੁਪਈਏ ਯਾਰ
ਲੱਗੇ ਸੀ ਮੈਂ ਝੂਠ ਕਾਹਦਾ
ਤੂੰ ਫਿਰ ਗੱਲ ਇੱਕ ਸੁਣਦਾ ਮੇਰੀ। ਜੇ ਤਾਂ ਤੂੰ ਵਿਚਾਲੇ ਨਾਲ ਸੌਦੇ ਤੇ ਆਉਂਦਾ। ਗੱਲ ਸੁਣ ਤੈਂ ਤੇਰੇ ਪੁੱਗ ਗਏ ਤਾਂ 27 ਦਾ ਬਕਿਆ ਹੈਗਾ ਨਾ ਬਕਿਆ ਦੇ। ਨਹੀਂ ਵਿਚਾਲੇ ਨਾ ਹੁਣ ਬੋਲ।
ਉਹ ਨਿਬੜਦਾ ਚਲ ਉਹ ਤਾਂ ਵਿਚਾਰਾ ਉਹ ਆਖੀ ਜਾਂਦਾ ਯਾਰ
ਓ ਯਾਰ ਜਦ ਲੱਗੇ ਸੀ ਉਹ ਸਹੀ ਹੈਗਾ ਵਿਚਾਰਾ।
ਜੇ ਲੱਗ ਲਿਆ ਉਹਨੇ ਪੁੱਗਦੇ ਲਾਤੇ ਅਸੀਂ ਆਪਦੇ ਪੁੱਗਦੇ ਲਾਵਾਂਗੇ ਯਾਰ
ਚੱਲ ਠੀਕ ਆ ਤੂੰ ਆਦੇ ਪੁੱਗਦੇ ਲਾ ਯਾਰ
ਯਾਰ ਗੱਲ ਕਿਉਂ ਪੈਣਾ ਫਿਰ ਬੰਦੇ ਤੇ ਤੂੰ?
ਚੱਲ ਗਾਹਾਂ ਉਹਦਾ ਬਣ ਗਿਆ ਚੁੰਗੇ ਦਾ ਡੱਡੂ ਗਵਾ
ਤੂੰ ਪਛਾਂ ਚੱਲ ਨਹੀਂ ਤੂੰ ਪਛਾਂ ਚੱਲ ਮੁੱਲ ਤੋਂ। ਮੈਂ ਗਾਂ ਚੱਲਾਂ ਤੂੰ ਪਛਾਂ ਚੱਲ ਮੁੱਲ ਤੋਂ ਗੱਲ ਕਰ ਬਸ ਹਿਸਾਬ ਨਾਲ ਚੱਲ ਯਾਰ।
ਮੈਂ ਤਾਂ ਪਿੱਛੇ ਹਾਂ ਹਟੂੰਗਾ। ਬਹਿ ਜਾ ਬਾਬਾ ਮਰ ਜਾ ਦੋ ਮਿੰਟ
ਦੋ ਦੰਦ ਬੱਚਾ ਕੱਦ ਕਿੱਥੇ
ਉਹ ਰਾਜੂ ਕੋਈ ਬੀਨ ਨਾ ਕਰੋ ਵੀ ਥੋੜਾ
ਦੋ ਮਿੰਟ
ਕਰੂਗਾ ਜੀ
ਉਹ ਸੌਦਾ ਕਰ ਲੂਗਾ।
ਰੱਬ ਲੱਗਦੀ ਕਰ ਗਿਆ ਨਹੀਂ ਯਾਰ ਇਹਨਾਂ ਦੇ ਮਗਰ ਨਾ ਲੱਗ ਵੀਰੇ ਤੇਰਾ
ਇਹ ਲੈ
ਹਰ ਤੇ ਗੱਲ ਸੁਣ
ਮਾਣ ਹੈ
ਬਸ ਰੱਬ ਲੱਗਦੀ ਕਰਤੀ 23000 ਦਾ ਨਿਬੜ ਗਿਆ।
ਲੈਣ ਉਹਦੀ ਵੀ
ਨਹੀਂ ਹੋਣਾ।
ਚੱਲ ਨਬੇੜੇ ਯਾਰ ਗੱਲ ਠੀਕ ਹੈ
ਨਹੀਂ ਮੈਂ ਤਾਂ ਉਹ ਨਹੀਂ ਯਾਰ
ਇੰਨਾ ਮਾਲ ਖਰੀਦਿਆ ਚਾ
ਉਹ ਰਾਜੂ ਮੇਰੀ ਗੱਲ ਸੁਣ ਉਹ ਨਹੀਂ ਗੱਲ ਕੋਈ ਤੁਹਾਡਾ ਮਾਣ
ਐ ਕੱਚੀਆਂ ਗੋਲੀਆਂ ਜਿਹੀਆਂ ਚ ਨਹੀਂ ਯਾਰ ਪੜਾ
ਹਾਂ
ਨਹੀਂ ਲੱਗੇ ਰੁਪਈਆ
ਨਹੀਂ
ਸਾਡਾ ਮਾਨ ਕੀ ਹੈ ਕਰਨ ਦਾ ਗੌਰਵਾ
ਤੁਹਾਡਾ ਮਾਣ ਨਹੀਂ ਆ ਗੌਰਵਾ ਗਾ
ਨਹੀਂ ਮੇਰੀ ਗੱਲ ਸੁਣ ਤੈਨੂੰ ਪਤਾ ਸੀਗਾ ਮੈਂ ਕਿਹਾ ਮੈਂ ਯਾਰ Breeder ਵਿੱਚ ਜਾਣ
ਕਹਿ ਕੇ ਮੈਂ ਕਿਹਾ ਉਹਨਾਂ ਨੂੰ ਦਿਓ
ਹਾਂ
ਚੱਲ ਜੇ ਕੋਈ ਹੋਰ ਮਿਲਦਾ ਤਾਂ ਹੋਰ ਲੈ ਲਓ ਕੋਈ ਚੱਕਰ ਨਹੀਂ ਆਪਾਂ ਅੱਡ ਵੇਚ ਲਾਂਗੇ ਯਾਰ
ਨਾ ਬੱਚਾ ਦੋ ਦੰਦੇ ਲਵਾਂਗੇ।
ਹਾਂ ਅੱਡ
ਹਾਂ ਦੋ ਦੰਦ ਬੱਚਾ ਯਾਰ ਨਵਾਂ ਹਾਂ। ਅਸੀਂ ਰਿਜ਼ਲਟ ਵੇਖੀ ਖੜੇ ਦਾ ਫਿਰ ਨਿਬੇੜੋ ਰਿਜ਼ਲਟ ਕੱਢੋ ਹੁਣ 31 ਮਾਰਚ ਟੱਪ ਗਈ ਓਏ ਕਿਉਂ ਯਾਰ ਰਾਜੂ ਭਗਾਈ ਕਰਾਈ ਜਾਂਦਾ ਯਾਰ।
ਸਾਢੇ ਤੇਈ ਦਾ ਹੋ ਗਿਆ। ਜਾ ਹੋ ਗਿਆ 24 ਦਾ ਬਸ ਚੱਲ ਲੈ ਛੱਡ ਫੜ।
ਉਹ ਨਹੀਂ ਹੋਣਾ ਮੈਂ ਉਹ ਨਹੀਂ। ਉਹ ਨਹੀਂ ਰਾਜੂ ਉਹ ਨਹੀਂ। ਉਹ ਮੇਰੀ
ਛੱਡ ਛੱਡ ਦੋ ਬਾਪ ਤੋਂ
ਬੱਤਾਰੀ
ਓਏ ਲੜਾਈ ਕਰਦਾ ਯਾਰ ਰਾਜੂ ਯਾਰ
ਮੈਂ ਕਿਉਂ ਦੱਬ ਕੇ ਮੈਂ ਤੇਰੀ ਫੜ ਫੜ
ਗੱਲ
ਫੜ ਦੁਆ ਨੂੰ ਟੱਕ ਲੂੰਗਾ ਪਰੇ ਹੋ ਜਾ ਓ ਫੜ ਯਾਰ ਓ ਛੱਡ
ਓ ਭੱਜ ਗਿਆ ਓ ਤੇਰੀ ਭੱਜ ਗਈ
ਓ ਰਾਜੂ ਨਹੀਂ ਰੁਪਈਏ ਲੱਗੇ ਰਾਜੂ।
ਦੇ ਯਾਰ ਓ ਗੋਰਵਾ ਓ ਬਾ ਲੱਗ ਲੈ 24 ਦਾ ਓ
ਉਹ ਠੀਕ ਹੈ ਹੁਣ ਬਾਈ ਜੀ ਤੁਹਾਡਾ
ਉਹ
ਨਿਬੜ ਗਿਆ ਓ
ਨਹੀਂ ਨਹੀਂ
3000 ਰੁਪਿਆ ਕਿਵੇਂ ਰਾਜੂ ਘਾਟਾ ਖਾ ਲਿਆ ਯਾਰ ਹੱਥ ਲਾਉਣਾ ਨਹੀਂ ਮੈਂ
ਨਹੀਂ ਓ ਨਿਬੜ ਗਿਆ ਬਸ ਓ ਨਿਬੜ ਗਿਆ
ਉਹ ਨਹੀਂ ਨਹੀਂ ਉਹ 27 ਦਾ ਵੀ ਨਹੀਂ ਦੇਣਾ।
ਉਹ ਨਹੀਂ ਓਏ ਉਹ ਫੜੀ ਕਰੀ ਜਾਣ ਉਰੇ ਫੜਾ ਟਕੜਾ ਲੈ ਕੇ ਨਹੀਂ ਯਾਰ ਨਹੀਂ
ਓਏ ਖੱਦਾ ਕਿਉਂ ਦੇਖਦਾ ਨੋਟ?
ਰਾਜੂ ਟੱਕਰ ਮਾਰ।
ਬਾਲੇ ਆ ਗਏ ਤੇਰੇ ਲਵੇ
ਨਹੀਂ ਮੈਂ ਕਿਹਾ, ਇਮਾਨਦਾਰੀ ਨਾਲ ਗੱਲ
ਓ ਰਾਜੂ
ਜਾਂ ਸਾਢੇ 24 ਦਾ ਨਿਬੜ ਗਿਆ
ਨਹੀਂ ਹੋਣਾ ਰਾਜੂ ਯਾਰ ਕਿਉਂ ਕਰਾਈ ਜਾਂਦਾ ਮੈਂ ਉਹੀ ਗੱਲਾਂ।
25 ਦਾ ਹੋ ਗਿਆ ਜਾਂ ਬਸ ਛੱਡ ਹੁਣ ਨਹੀਂ ਬਸ।
ਨਹੀਂ ਹੋਣਾ ਮੇਰੀ ਗੱਲ ਸੁਣ ਲੈ। 27 ਲੱਗੇ 27 ਦਾ ਬੱਕਰਾ ਲੈ ਜੀ ਤੁਹਾਡਾ ਮਾਣ ਆ ਜੀ ਨਹੀਂ ਜੀ ਨਹੀਂ ਹੁਣ ਮੈਂ ਖੋਹਦਾ ਮੈਂ ਖੋਹਦਾ ਚੰਗਾ ਨਹੀਂ ਲੱਗਦਾ ਜੀ।
25 ਦਾ ਨਿਬੜ ਗਿਆ ਓ ਨਿਬੜ ਗਿਆ ਯਾਰ।
ਨਹੀਂ ਨਹੀਂ ਫਿਰ ਤੁਸੀਂ ਨਹੀਂ ਨਹੀਂ
ਉਹ ਪਾ ਲਿਓ ਬੰਦੇ
ਓਏ ਇੱਕ ਮਿੰਟ ਇੱਕ ਮਿੰਟ
ਉਹ ਤੂੰ ਪੈਸੇ ਵੀ ਰੱਖ ਭੈਣ ਚ ਬੱਕਰਾ ਵੀ ਰੱਖ ਕੋਈ ਗੱਲ ਨਹੀਂ ਮੈਂ ਖੋਹਦਾ ਵੀ ਨਹੀਂ ਤੇ ਬੱਕਰਾ ਵੀ ਲੈ ਜਾਓ ਐ ਨਹੀਂ ਗੱਲ ਕੋਈ ਨਹੀਂ ਯਾਰ ਰਾਜੂ ਕਿਉਂ ਮਾਰੀ ਜਾਂਦਾ?
ਨਹੀਂ ਨਹੀਂ ਜੀ ਨਹੀਂ ਮੈਂ ਨਿਬੜ ਗਿਆ 25 ਦਾ ਨਿਬੜ ਗਿਆ
ਨਹੀਂ ਰਾਜੂ ਯਾਰ ਲੱਗੇ ਰੁਪਈਏ ਲੱਗੇ ਆ।
ਗਿਆਨੀ
ਮੈਂ ਇਹਨੇ ਅੜਿਆ ਤੈਨੂੰ ਬੱਕਰੀ
ਨਾ ਸੀ 1 ਰੁਪਿਆ
ਅੜਿਆ ਬੱਕਰੀ ਨੂੰ। ਉਹ ਨਹੀਂ ਰਾਜੂ ਯਾਰ ਕਿਉਂ ਉਹ ਡੱਕਰਦਾ ਨਹੀਂ ਮੈਂ।
ਕਿਉਂ ਗਾਹਕਾਂ ਨੂੰ ਟੱਕਰਦਾ ਹੈ? ਉਹ
ਰਾਜੂ ਆ
ਉਹ ਲੈ ਯਾਰ ਬੱਕਰਾ ਮੈਂ ਚੜਾ ਦੂੰ ਗੱਡੀ
ਨਹੀਂ ਖੜਦੇ
खमसी और मार दे बस ले ले दे दे को।
ਚੱਲ ਹਾਂ।
खमसी और मार दे पाँच दे दे मार दे और दे दे ले दे दे
ਹਾਂ ਮੈਂ ਯਾਰ ਸਾਰੇ ਨੇ
ਜਾਂ ਸਾਡੇ 25 ਦਾ ਨਿਬੜ ਗਿਆ
ਚੱਲ ਬਈ ਯਾਰ ਦੇ ਦੇ ਓਏ, ਚੱਲ ਫੜ ਓਏ, ਫੜ ਫੜ ਫੜ।
ਖੁਸ਼ ਹੋ ਗਈ ਤੇ ਜਦੋਂ ਇੰਨੇ ਪੰਚਾਇਤ ਚ ਆਇਆ
ਚੱਲ ਬਸ।
ਬੰਨ ਗੱਡੀ ਚ।
ਚੱਲ ਓਏ ਫੜ।
ਬੰਨ ਗੱਡੀ ਚ।
ਕੋਈ ਗੱਲ ਨਹੀਂ
ਬਸ ਬੰਨ ਗੱਡੀ ਚ
ਹੋਰ ਯਾਰ ਰੁਪਿਆ ਉਹ ਹੀ ਛੱਡਤਾ ਪਹਿਲਾਂ ਪਹਿਲਾਂ ਛੋਟ ਹੀ ਕਰਤੀ
ਸਾਢੇ ਪੱਚੀ ਦਾ ਸੌਦਾ ਹੋਇਆ ਜੀ ਇਹ ਬੱਕਰੇ ਦਾ। ਦੋ ਦੰਦ ਬੱਕਰਾ ਹੈ।
ਓਏ ਸਾਈ ਵਾਲਾ ਹੈ ਸਾਈ ਪੁੜੀ ਚੋਦਾ ਬੋਲਾ
ਦੋ ਦੰਦ ਬੱਕਰਾ ਜੀ ਬਹੁਤ ਹੀ ਰੇਟ ਰੇਟ ਤੋਂ ਬਾਅਦ ਇਸ ਬੱਕਰੇ ਦਾ ਦੋ ਦੰਦ ਬੱਕਰਾ ਹੈ Breeder ਵਾਸਤੇ ਲਿਆ ਬਾਈ ਮੋਹਾਲੀ ਤੋਂ ਆਏ
ਗਵਾਰੂ
ਤੇਰਾ ਪਰਚੀ
ਸੀ।
1500 ਰੁਪਿਆ ਛਡਾ
ਦੇਖਦੀ ਕੰਜਰ ਦੇ ਪਰਚੀ
ਸਾਢੇ ਪੱਚੀ ਹਜ਼ਾਰ ਦਾ ਸੌਦਾ ਹੋ ਚੁੱਕਿਆ ਜੀ ਤੁਸੀਂ ਦੇਖ ਸਕਦੇ ਹੋ ਲਾਈਵ ਸੌਦਾ ਸੀ ਇਹ।
ਗਿਆ ਤੂੰ ਲੈਣ ਚੋ 1500 ਰੁਪਿਆ ਕੀ ਹੋ ਗਿਆ ਓਏ ਆ ਪੈਸੇ ਨਾ ਕੋ
ਲਾਈਵ ਸੌਦਾ ਸਾਢੇ ਪੱਚੀ ਹਜ਼ਾਰ ਦਾ ਹੋ ਚੁੱਕਿਆ
ਤਾਂ ਉਹਨਾਂ ਦੇ ਨੇ ਮੁੰਡਿਆਂ ਦੇ
ਉਹ ਚੱਲ
ਰਾਜੂ ਨੇ ਸੌਦਾ ਕਰਵਾਤਾ ਬਹੁਤ ਹੀ
ਸਾਈ ਵਾਲੇ
ਮਾਰ ਦੇ ਤੈਨੂੰ ਬੰਨ ਬੰਨ ਤੇ
ਰੇਟ ਰੇਟ ਤੋਂ ਬਾਅਦ ਬਹੁਤ ਹੀ ਰੌਲੇ ਤੋਂ ਬਾਅਦ ਸੌਦਾ ਹੋਇਆ।
ਬਾ ਬੰਦ ਇੱਥੇ ਫਿਰ ਲੱਦਾਂਗੇ
ਤੁਸੀਂ ਦੇਖ ਸਕਦੇ ਹੋ।
ਓਏ ਖਰਾਬ ਕਰੂਗਾ ਬਾਅਦ ਚ ਲੱਦਾਂਗੇ
ਮਾਹੌਲ ਪੂਰਾ ਗਰਮ ਹੋ- ਪੂਰਾ ਗਰਮ ਹੋ ਗਿਆ ਸੀ।
ਇਹ ਧਮਾਲੀ ਤੋਂ ਆ ਬਾਈ ਇਹ ਪਤਾ ਨਹੀਂ ਪਿੰਡ ਨਹੀਂ ਦਾ ਵੀ ਚੱਲ ਜਾ ਠੀਕ ਹੈ।
ਬੱਕਰੀਆਂ ਖਰਾਬ ਕਰੂ ਵਿੱਚ ਲੈ ਪਰਾਂ ਹੁਣ ਮੜ ਜਾ
ਇਧਰਲੇ ਪਾਸੇ
ਚੌੜਾ ਕਰ ਲੈ ਬੁੜਿਆ ਖਾੜਾ।
ਲਾ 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 ਲਾ।
ਦੇਖੋ ਵਿੱਚ ਵੱਜਦਾ ਫਿਰਦਾ
ਲਾ ਮੇਰਾ ਭਾਈ ਲਾ ਤੇਰੀ।
ਯਾਰ ਆ ਯਾਰ ਮੈਂ- ਮੇਰਾ ਯਾਰ ਆ ਯਾਰ ਬੜਾ ਯਾਰ ਐ ਥੋੜਾ ਗੱਲ ਆ ਲੈ ਬਸ।
ਇੱਧਰ
ਇਕੱਠਾ ਲੈਣੇ ਬਸ।
ਯਾਰ ਹੈ ਤਾਂ ਹੀ ਤੇਰਾ ਪਿਆਰ ਹੈ ਇਹਦੇ ਨਾਲ।
ਹਾਂ।
ਆਪਾਂ ਦੀ ਗੱਲ ਗੱਲ ਹੈ
ਆਪਣਾ ਸਾਰਿਆਂ ਨਾਲ ਪਿਆਰ ਆ।
ਰਾਜੂ ਹੁਣ ਟੁੱਟੇ ਸਿੰਘ ਵਾਲਾ ਸਾਹਣ ਬਣਿਆ ਫਿਰਦਾ ਕੱਟੇ ਨੂੰ ਨਹੀਂ ਕੱਢਣ ਦਿੰਦਾ ਰਾਜੂ ਉਹਦੇ ਨਾਲ
ਨਹੀਂ ਇਹਨਾਂ ਨਾਲ ਹੀ ਪਿਆਰ ਆ ਮੁੰਡਿਆਂ ਵਾਲਿਆਂ ਦਾ
ਭਾਈ ਆ ਸਾਈ ਵਾਲਾ ਤੁਸੀਂ ਕਿਹੜੇ ਨੂੰ ਦੱਸਿਆ ਸੀ?
ਖਹਿੰਦਾ।
ਅੱਛਾ। ਲੈ ਬਾਬਾ।
ਛੇ ਸੱਤ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਸੋਲਾਂ ਸਤਾਰਾਂ ਸੋਲਾਂ ਵੀਹ ਇੱਕੀ ਬਾਈ ਤੇਈ ਚੌਵੀ
25
ਪੱਚੀ।
ਅੱਛਾ ਇਹਦਾ ਤੂੰ ਰੱਖ ਲੈ 25 ਹੋ ਗਿਆ ਸਾਡੇ
ਹਾਂਜੀ
ਆ ਆ ਲਓ ਜੀ ਤੁਹਾਡਾ ਸਾਈ ਵਾਲਾ ਬਾਈ
ਅੱਛਾ ਜੀ
ਆਜੋ ਜੀ ਪਰਚੀ ਕਰਾਓ
ਇਹ 1500 ਛੋੜ ਹੀ ਤੁਹਾਨੂੰ ਦਿੱਤੀ ਆ ਆ ਕੋਲ ਖੜੇ ਸੀ ਇੱਥੇ ਮੁਸਲਮਾਨ ਮੈਂ ਕਿਹਾ
ਚਲ ਪਰਚੀ ਕਰਾ ਨਹੀਂ ਨਹੀਂ ਸਹੀ
ਉਹ ਐ ਕਰ ਬਾਈ
ਉਹਨਾਂ ਨੂੰ ਦੇਣਾ ਮੈਂ ਕਿਹਾ ਮੈਂ
ਹੈ ਗੱਲ ਉਹ ਕੋਲੇ ਬੋਲੀ ਜਾਂਦਾ ਮੁੰਡਾ ਗਾ।
ਉਹ ਗੱਲ ਸੁਣ ਤੂੰ ਪਹਿਲੀਆਂ ਲਿਖਾਇਆ ਬੱਕਰੀਆਂ
ਕਿਹਾ ਉਹਨਾਂ ਨੂੰ ਉਹਨਾਂ ਨੂੰ ਦੇਣਾ ਸਰਦਾਰਾਂ ਨੂੰ।
ਹਾਂ ਲਗਾਏ
ਆ ਬੱਕਰੀ ਦੀ ਲਿਖਾਈ ਤੂੰ ਕਰਾਈ ਤੇਰੇ ਦੋਏ ਪਾਸਿਓਂ ਉਹ ਛੋੜੇ ਹੋ ਗਈ ਪੁੱਛੋ।
ਕਰਾ ਦੇ ਕੋਈ ਗੱਲ ਨਹੀਂ ਚਲੋ ਜੀ
ਚੱਲ ਜਾ ਯਾਰ ਕੀ ਦਾ ਇਹਦਾ ਇਹਨਾਂ ਨੂੰ ਇਹਨਾਂ ਨੂੰ ਫੜਾ ਆ ਇਹਨਾਂ ਦਾ ਹੋਣਾ ਬਾਈਆਂ ਦਾ।
ਜਾ।